ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾ ਦਵਾਂ ਜੀ ਆਪਣਾ। ਇੱਕ ਬਾਂਦਨੀ ਪ੍ਰਿੰਟ ਦਾ ਆਪਣਾ ਇੱਕ ਸੂਟ ਰੈਡੀ ਹੋ ਕੇ ਆਇਆ ਜੀ ਆਪਣੇ ਕੋਲੇ। ਪਹਿਲਾਂ ਮੈਂ ਤੁਹਾਨੂੰ ਸ਼ਰਟ ਦਿਖਾ ਦੇਵਾਂ। ਸ਼ਰਟ ਦੇ ਉੱਤੇ ਦੇਖੋ ਆਪਾਂ ਜਿਹੜੇ ਪੈਨਲ ਨੇ ਜੀ, ਲੇਸ ਨਾਲ ਪੈਨਲ ਪਾਏ ਆ ਔਰ ਸਾਈਡ ਤੇ ਕੱਢੀ ਹੈ ਜੀ ਫਿਨਿਸ਼ਿੰਗ ਪੱਟੀ। ਘੇਰੇ ਦੇ ਉੱਤੇ ਵੀ, ਚਾਕਾਂ ਦੇ ਉੱਤੇ ਫਿਨਿਸ਼ਿੰਗ ਪੱਟੀ ਸਾਈਡ ਤੇ ਹੈ। ਐਦਾਂ ਹੀ ਜੀ ਬਾਜੂ ਤੇ ਵੀ ਫਿਨਿਸ਼ਿੰਗ ਪੱਟੀ ਦਿੱਤੀ ਹੈ। ਔਰ ਜਿਹੜਾ ਇਹਦਾ ਨੈਕ ਹੈ, ਸਿੰਪਲ ਨੈਕ ਬਣਾਇਆ ਜੀ। ਦੋ ਪੈਨਲ ਨੇ ਜਿਹੜੇ ਸ਼ਰਟ ਦੇ ਵਿੱਚ ਜਾ ਰਹੇ ਨੇ। ਫਰੰਟ ਬੈਕ ਫਿਨਿਸ਼ਿੰਗ ਪੱਟੀ ਫਰੰਟ ਬੈਕ ਦੋਨੇ ਸਾਈਡ ਤੇ ਆਊਗੀ ਜੀ। ਔਰ ਜਿਹੜੀ ਇਹਦੀ ਬਾਟਮ ਹੈ, ਪਾਕਿਸਤਾਨੀ ਸਟ੍ਰੇਟ ਬਾਟਮ ਰੈਡੀ ਹੋਈ ਹੈ ਜੀ, ਉੱਪਰ ਇਲਾਸਟਿਕ ਵਗੈਰਾ ਪਾ ਕੇ। ਜਿਹੜੇ ਇਹਦੇ ਪੌਂਚੇ ਬਣਾਏ ਆ ਜੀ, ਫਿਨਿਸ਼ਿੰਗ ਪੱਟੀ ਹੀ ਆਪਾਂ ਪੌਂਚਿਆਂ ਨੂੰ ਦਿੱਤੀ ਆ, ਦੇਖ ਸਕਦੇ ਹੋ। ਜਿਹੜੇ ਅੱਜ ਕੱਲ ਬਿਨਾਂ ਸੀਨ ਤੋਂ ਪੌਂਚੇ ਰੈਡੀ ਹੁੰਦੇ ਨੇ ਜੀ, ਉਹ ਵਾਲੇ ਪੌਂਚੇ ਬਣਾਏ ਹੋਏ ਨੇ ਇਹਦੇ। ਬਹੁਤ ਹੀ ਫਿਨਿਸ਼ਿੰਗ ਤੇ ਜਿਹੜੀ ਸਟਿਚਿੰਗ ਹੋਈ ਹੈ। ਇਹ ਹੈਗੀ ਸੀ ਜੀ ਇਹਦੀ ਬਾਟਮ ਨਾਲ ਜਿਹੜੀ ਸੀਗੀ ਇੱਕ। ਇਹਦਾ ਜਿਹੜਾ ਦੁਪੱਟਾ ਹੈ, ਉਹ ਵੀ ਬਹੁਤ ਸੋਹਣਾ ਰੈਡੀ ਹੋਇਆ ਜੀ। ਇਹ ਹੈਗਾ ਜੀ ਇਹਦਾ ਦੁਪੱਟਾ। ਸ਼ਿਮਰ ਦਾ ਹੀ ਦੁਪੱਟਾ ਆਪਾਂ ਇਹਦੇ ਨਾਲ ਰੈਡੀ ਕਰਵਾਇਆ ਜੀ, ਕਿਉਂਕਿ ਜਿਹੜਾ ਇਹ ਸਟੱਫ ਸੀ ਨਾ, ਇਹ ਸ਼ਿਮਰ ਹੀ ਹੈ। ਅਗਰ ਇਹਦੇ ਨਾਲ ਹੋਰ ਦੁਪੱਟਾ ਰੈਡੀ ਕਰਵਾਉਂਦੇ ਆ ਤਾਂ ਉਹ ਲੁੱਕ ਨਹੀਂ ਆਉਂਦੀ। ਆਪਾਂ ਇਹਦੇ ਨਾਲ ਸ਼ਿਮਰ ਦਾ ਹੀ ਦੁਪੱਟਾ ਰੈਡੀ ਕਰਵਾਇਆ। ਫੋਰ ਸਾਈਡ ਦੁਪੱਟੇ ਨੂੰ ਵੀ ਆਪਾਂ ਫਿਨਿਸ਼ਿੰਗ ਪੱਟੀ ਨਾਲ ਫਿਨਿਸ਼ਿੰਗ ਦਿੱਤੀ ਹੈ। ਉੱਤੇ ਇਹਦੇ ਆਪਾਂ ਲੈਸ ਲਗਾਈ ਹੈ ਜੀ, ਲੈਸ ਚੈੱਕ ਕਰ ਸਕਦੇ ਹੋ। ਨੀਚੇ ਫਿਨਿਸ਼ਿੰਗ ਪੱਟੀ ਹੈ ਜੀ, ਪਾਈਪਿੰਗ ਬਕਾਇਦਾ ਪਾਈਪਿੰਗ ਕੱਢੀ ਵੀ ਹੈ। ਉੱਪਰ ਹੈਗੀ ਹੈ ਜੀ ਇਹਦੇ ਲੇਸ। ਬਹੁਤ ਸੋਹਣਾ ਹੈਗਾ ਜੀ ਦੁਪੱਟਾ। ਕੰਪਲੀਟ ਸੂਟ ਦੀ ਲੁੱਕ ਦੇਖੋ। ਇਹ ਹੈਗੇ ਜੀ ਇਹਦੀ ਕੰਪਲੀਟ ਸੂਟ ਦੀ ਲੁੱਕ। ਸ਼ਰਟ ਆ ਗਈ ਜੀ, ਦੁਪੱਟਾ ਆ ਗਿਆ ਔਰ ਆ ਗਈ ਜੀ ਬਾਟਮ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾ ਦੇਵਾਂ। ਇਹਦਾ ਇੱਕ ਕਲਰ ਹੈਗਾ ਜੀ ਆਪਣੇ ਕੋਲੇ ਕਾਪਰ। ਇਹ ਵੀ ਸੇਮ ਐਜ਼ it ready ਹੋ ਸਕਦਾ ਹੈ ਜੀ। ਤੁਸੀਂ ਫਿਨਿਸ਼ਿੰਗ ਪੱਟੀ ਲਗਾ ਕੇ ਰੈਡੀ ਕਰ ਸਕਦੇ ਹੋ ਜਾਂ ਕਰਵਾ ਸਕਦੇ ਹੋ। ਨਾਲ ਇਹਦੇ ਨਾਲ ਸ਼ਿਮਰ ਦਾ ਦੁਪੱਟਾ ਵੀ ਤੁਸੀਂ ਸਾਡੇ ਤੋਂ ਹੀ ਬਾਈ ਕਰ ਸਕਦੇ ਹੋ। ਇਹ ਵਾਲਾ ਦੁਪੱਟਾ ਜਿਹੜਾ ਇਹਦੇ ਨਾਲ ਆਪਾਂ ਰੈਡੀ ਕਰਵਾਇਆ ਸੀ ਜੀ, ਇਹ ਜਿਹੜਾ ਦੁਪੱਟਾ ਰੈਡੀ ਹੋਇਆ, ਡਾਈ ਹੋ ਕੇ ਜਿਹੜਾ ਇਹ ਦੁਪੱਟਾ ਆਇਆ, ਇਹ ਹੈਗਾ ਸ਼ਿਮਰ ਦਾ। ਇਹ ਵਾਲਾ ਦੁਪੱਟਾ ਜੀ ਜਿਹੜਾ ਆਪਾਂ ਸ਼ਿਮਰ ਦਾ ਰੈਡੀ ਕਰਵਾਇਆ ਇਹਦੇ ਨਾਲ। ਇਹ ਹੈਗਾ ਜੀ ਕਾਪਰ ਕਲਰ। ਇਹ ਸ਼ਰਟ ਆ ਗਈ, ਇਹ ਆ ਗਈ ਬਾਟਮ। ਲਿਮਿਟਡ ਜੇ ਕਲਰ ਨੇ ਜੀ, ਸਿਰਫ ਦੋ ਹੀ ਸੂਟ ਨੇ, ਦੋ ਕਲਰ ਨੇ, ਸੌਰੀ, ਸੂਟ ਤਿੰਨ ਮਿਲ ਜਾਣਗੇ ਤੁਹਾਨੂੰ, ਕਲਰ ਦੋ ਹੀ ਨੇ। ਇਹਦੇ ਨਾਲ ਇਹ ਵਾਲਾ ਦੁਪੱਟਾ ਹੈ ਜੀ। ਜਿਹੜਾ ਸੂਟ ਦਾ ਪ੍ਰਾਈਸ ਹੈ ਜੀ, ਸਿਰਫ ਸਾਢੇ ਸੱਤ ਸੌ ਰੁਪਏ ਹੈ ਜੀ। ਸਿਰਫ ਸਾਢੇ ਸੱਤ ਸੌ ਰੁਪਏ ਦਾ ਸੂਟ ਰਹਿਣ ਵਾਲਾ। ਔਰ ਜਿਹੜਾ ਦੁਪੱਟਾ ਹੈ ਜੀ, ਸਾਢੇ ਪੰਜ ਸੌ ਰੁਪਏ ਦਾ ਆਏਗਾ ਦੁਪੱਟਾ। ਇਹ ਸੀਗਾ ਜੀ ਇਹਦੇ ਵਿੱਚ ਫਸਟ ਕਲਰ।
ਔਰ ਇੱਕ ਹੈਗਾ ਜੀ ਇਹਦੇ ਵਿੱਚ ਰੈੱਡ ਔਰੇਂਜ ਜਿਹਾ ਕਲਰ ਹੈ, ਬਹੁਤ ਸੋਹਣਾ ਜਿਹੜਾ ਕਲਰ ਹੈ, ਬਹੁਤ ਸੋਹਣੀ ਟੋਨ ਹੈ, ਰੈੱਡ ਔਰੇਂਜ ਜਿਹਾ ਸ਼ੇਡ ਹੈ, ਬੜਾ ਸੋਹਣਾ। ਇਹਦੇ ਵਿੱਚ ਇਹ ਤੁਹਾਨੂੰ ਮੇਬੀ ਤਿੰਨ ਸੂਟ ਮਿਲ ਜਾਣ, ਤਿੰਨ ਸੂਟ ਤੁਹਾਨੂੰ ਇਹ ਮਿਲ ਸਕਦੇ ਆ, ਇੱਕ ਸੂਟ ਤੁਹਾਨੂੰ ਇਹ ਮਿਲ ਸਕਦਾ ਜੀ। ਨਾਲ ਇਹਦੇ ਨਾਲ ਦੁਪੱਟਾ ਤੁਹਾਡੀ ਚੋਇਸ ਹੈ, ਡਾਈ ਕਰਵਾਉਣਾ ਡਾਈ ਕਰਵਾ ਕੇ ਵੀ ਦੇ ਸਕਦੇ ਆ, ਐਜ਼ it ਲੈਣਾ ਤਾਂ ਐਜ਼ it ਵੀ ਲੈ ਸਕਦੇ ਹੋ। ਔਰ ਫਿਨਿਸ਼ਿੰਗ ਪੱਟੀ ਨਾਲ ਨਾਲ ਲਗਾ ਕੇ ਜੀ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ ਆਪਣਾ ਇਹ। ਤੁਸੀਂ ਵੀ ਐਦਾਂ ਇਹਨੂੰ ਬਣਾ ਸਕਦੇ ਹੋ। ਇਹ ਸੂਟ ਦਾ ਜਿਹੜਾ ਪ੍ਰਾਈਸ ਰਹੇਗਾ ਸਿਰਫ ਸਾਢੇ ਸੱਤ ਸੌ ਰੁਪਏ ਰਹੇਗਾ ਜੀ। ਇਹਨੂੰ ਆਪਾਂ ਮਤਲਬ ਦੋ ਸੂਟਾਂ ਕਰਕੇ ਇਹਦਾ ਪ੍ਰਾਈਸ ਇੰਨਾ ਘੱਟ ਹੈ ਵੀ ਆਪਣੇ ਕੋਲੇ ਦੋ ਹੀ ਕਲਰ ਰਹਿ ਗਏ ਨੇ। ਪਹਿਲਾਂ ਇਹਦੇ ਵਿੱਚ ਘੱਟੋ ਘੱਟ ਵੀ ਅੱਠ ਤੋਂ ਨੌ ਕਲਰ ਆਏ ਸੀਗੇ ਤੇ ਹੁਣ ਇਹਦੇ ਵਿੱਚ ਕਲਰ ਸਿਰਫ ਦੋ ਨੇ ਆਪਣੇ ਕੋਲੇ। ਬਹੁਤ ਸੋਹਣੇ ਇਹਦੇ ਵਿੱਚ ਕਲਰ ਨੇ। ਅਗਰ ਤੁਸੀਂ ਲੈਣਾ ਚਾਹੁੰਦੇ ਸਕਰੀਨਸ਼ਾਟ ਲੈ ਸਕਦੇ ਹੋ ਔਰ ਸਾਨੂੰ ਇਸੇ ਮੇਰਾ ਜਿਹੜਾ ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ ਤੇ ਸੈਂਡ ਵੀ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਮੈਂ ਜਿਹੜੇ ਸਾਨੂੰ ਸੂਟ ਦਿਖਾਉਂਗੀ ਜੀ, ਨੈਕਸਟ ਜਿਹੜੇ ਸੂਟ ਲੈ ਕੇ ਆਏ ਜੀ ਆਪਾਂ ਤੁਹਾਡੇ ਲਈ ਪ੍ਰਿੰਟਡ ਸਿਲਕ ਲੈ ਕੇ ਆਏ ਆ। ਬਹੁਤ ਸੋਹਣੇ ਸ਼ਿਮਰ ਸਿਲਕ ਦੇ ਸੂਟ ਨੇ ਪ੍ਰਿੰਟਡ, ਬਹੁਤ ਸੋਹਣੇ ਸੋਹਣੇ ਪ੍ਰਿੰਟ ਹੈ, ਨਾਲ ਬਣੇ ਆ ਕੰਬੀਨੇਸ਼ਨਸ, ਨਾਲ ਕੰਬੀਨੇਸ਼ਨ ਨੇ ਜਿਹੜੇ ਬਾਟਮਾਂ ਦੇ, ਉਹ ਬਹੁਤ ਸੋਹਣੇ ਕੰਬੀਨੇਸ਼ਨ ਹੈ। ਠੀਕ ਹੈ, ਫਸਟ ਤੁਸੀਂ ਕਲਰ ਦੇਖ ਸਕਦੇ ਹੋ। ਜਿਹੜਾ ਸਟੱਫ ਆਏਗਾ ਜੀ ਲਾਈਨਾਂ ਵਾਲੀ ਸ਼ਿਮਰ ਸਿਲਕ ਆਏਗੀ, ਲਾਈਨਾਂ ਨੇ ਜੀ ਵਿੱਚ। ਨਜ਼ਦੀਕ ਤੋਂ ਸਟੱਫ ਦੇਖੋ, ਬਹੁਤ ਸੋਹਣਾ ਸਟੱਫ ਹੈ। ਢਾਈ ਮੀਟਰ ਦੀ ਸ਼ਰਟ ਹੈ, ਨਾਲ ਇਹਦੇ ਔਰੇਂਜ ਕਲਰ ਦੀ ਢਾਈ ਮੀਟਰ ਦੀ ਜਿਹੜੀ ਬਾਟਮ ਆਪਾਂ ਪੇਅਰ ਅਪ ਕੀਤੀ ਹੈ। ਬਹੁਤ ਸੋਹਣਾ ਸੂਟ ਹੈ ਜੀ। ਇਹ ਸੂਟ ਦਾ ਜਿਹੜਾ ਪ੍ਰਾਈਸ ਰਹੂਗਾ ਪੰਦਰਾਂ ਸੌ ਰੁਪਏ ਰਹੂਗਾ ਜੀ। ਪੰਦਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣੇ ਸੂਟ ਇਹ ਬਣ ਕੇ ਰੈਡੀ ਹੁੰਦੇ ਨੇ ਜੀ। ਤੁਸੀਂ ਇਹਦੀ ਬਾਟਮ ਦੇ ਵਰਕ ਕਰਾ ਕੇ ਵੀ ਇਹਨੂੰ ਰੈਡੀ ਕਰ ਸਕਦੇ ਹੋ। ਇਹ ਸੀਗਾ ਜੀ ਇਹਦਾ ਫਸਟ ਕਲਰ। ਬਹੁਤ ਸੋਹਣਾ ਸਿਲਕ ਜਿਹੜਾ ਸਟੱਫ ਹੈ ਜੀ ਇਹ, ਬਹੁਤ ਪਿਆਰਾ ਵਧੀਆ ਪ੍ਰਿੰਟ ਵੀ ਬਹੁਤ ਸੋਹਣਾ। ਔਰ ਇਹਦੇ ਨੀਚੇ ਟਾਫਟੇ ਦੀ ਨੀਡ ਨਹੀਂ ਹੈਗੀ ਜੀ, ਨਾਰਮਲ ਵੈਲ ਦੀ ਲਾਈਨਿੰਗ ਲੱਗ ਜੂਗੀ। ਬਾਟਮ ਤੇ ਤੁਸੀਂ ਕੱਲੇ ਪੌਂਚਿਆਂ ਤੇ ਵੀ ਲਾਈਨਿੰਗ ਲਗਾ ਕੇ ਇਹਨੂੰ ਮਤਲਬ ਐਦਾਂ ਹੀ ਬਣਾ ਸਕਦੇ ਹੋ। ਨੈਕਸਟ ਜਿਹੜਾ ਕਲਰ ਆਏਗਾ ਜੀ ਉਹ ਆਏਗਾ ਪਰਪਲ ਦੇ ਨਾਲ। ਨੈਕਸਟ ਜਿਹੜਾ ਡਿਜ਼ਾਈਨ ਹੈ ਇਹਦੇ ਵਿੱਚ ਪਰਪਲ ਕਲਰ ਜ਼ਿਆਦਾ ਹੈ ਜੀ। ਇਹ ਪਰਪਲ ਜਿਹੜੀ ਇਹਦੇ ਨਾਲ ਆਪਾਂ ਬਾਟਮ ਪੇਅਰ ਅਪ ਕੀਤੀ ਹੈ, ਇਹ ਆਏਗਾ ਜੀ ਪਰਪਲ ਬਾਟਮ ਦੇ ਨਾਲ। ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ ਵੀ, ਬੜੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਇਹ ਸਟਾਕ ਆਪਣੇ ਕੋਲੇ ਆਇਆ। ਬੜਾ ਸੋਹਣਾ ਕਲਰ ਹੈ ਜੀ, ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਇਹਦਾ ਸੈਕਿੰਡ ਕਲਰ ਜੀ। ਪ੍ਰਾਈਸ ਰਹੇਗਾ ਇਹਨਾਂ ਦਾ ਪੰਦਰਾਂ ਸੌ ਰੁਪਏ ਸੂਟ ਦਾ ਵਿਦਆਊਟ ਦੁਪੱਟਾ। ਇਸ ਤੋਂ ਬਾਅਦ ਨੈਕਸਟ ਜਿਹੜਾ ਪ੍ਰਿੰਟ ਹੈ ਜੀ, ਸਟੱਫ ਸੇਮ ਆਊਗਾ ਜੀ। ਨੈਕਸਟ ਜਿਹੜਾ ਪ੍ਰਿੰਟ ਹੈਗਾ ਜੀ, ਬੜਾ ਸੋਹਣਾ ਪ੍ਰਿੰਟ ਹੈ। ਨੈਕਸਟ ਇਹ ਹੈਗਾ ਜੀ ਗਾਜਰੀ ਦੇ ਨਾਲ।
ਗਾਜਰੀ ਕਲਰ ਦੀ ਬਾਟਮ ਦੇ ਨਾਲ ਹੈ ਜੀ ਨੈਕਸਟ ਪ੍ਰਿੰਟ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਮੇਰੇ ਇਸੇ ਨੰਬਰ ਤੇ ਭੇਜ ਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਔਰ ਵੀਡੀਓ ਵੀ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਜੀ। ਨੈਕਸਟ ਜਿਹੜਾ ਇਹਦੇ ਨਾਲ ਕਲਰ ਕੰਬੀਨੇਸ਼ਨ ਹੈ ਜੀ, ਮੋਰ ਪੰਖੀ ਬਾਟਮ ਦੇ ਨਾਲ ਹੈ। ਬਾਟਮ ਦਾ ਕਲਰ ਹੈ ਜੀ ਮੋਰ ਪੰਖੀ। ਬਹੁਤ ਸੋਹਣਾ ਕਲਰ ਲੱਗ ਰਿਹਾ ਜੀ, ਬਿਲਕੁਲ ਟੋਨ ਮੈਚ ਕਰ ਰਹੀ ਹੈ। ਵੀਡੀਓ ਦੇ ਵਿੱਚ ਕਲਰ ਬਲੂਇਸ਼ ਤੇ ਆ ਰਿਹਾ, ਬਟ ਗ੍ਰੀਨਿਸ਼ ਤੇ ਮੋਰ ਪੰਖੀ ਕਲਰ ਹੈ। ਬਹੁਤ ਸੋਹਣਾ ਕੰਬੋ ਬਣ ਰਿਹਾ। ਜਿਹੜੇ ਇਹ ਵਾਲੇ ਇਹਦੇ ਫੁੱਲ ਪੱਤੀਆਂ ਨੇ ਜੀ, ਇਹਨਾਂ ਨਾਲ ਮਿਲਦਾ ਜੁਲਦਾ ਕਲਰ ਹੈ। ਬਹੁਤ ਸੋਹਣਾ ਕਲਰ ਹੈ। ਜਿੱਦਾਂ ਆਹ ਕਲਰ ਹੋ ਗਿਆ ਜੀ, ਸੇਮ ਕਲਰ ਹੈ। ਪ੍ਰਾਈਸ ਹੈਗਾ ਜੀ ਇਹਦਾ ਪੰਦਰਾਂ ਸੌ ਰੁਪਏ ਇੱਕ ਸੂਟ ਦਾ। ਬਹੁਤ ਸੋਹਣਾ ਸਟੱਫ ਹੈ ਜੀ, ਸਟੱਫ ਦੇਖ ਸਕਦੇ ਹੋ। ਨਾਲ ਇਹਦੀ ਹੈਗੀ ਹੈ ਜੀ ਆਪਣੀ ਸਿਲਕ ਦੀ ਜਿਹੜੀ ਨਾਲ ਆਪਾਂ ਬਾਟਮ ਪੇਅਰ ਅਪ ਕੀਤੀ ਹੈ। ਇਹਦੇ ਵਿੱਚ ਨੇ ਜੀ ਆਪਣੇ ਕੋਲੇ ਚਾਰ ਕਲਰ। ਇੱਕ ਮੈਂ ਤੁਹਾਨੂੰ ਦਿਖਾਤਾ ਜੀ ਫਸਟ ਕਲਰ, ਸੈਕਿੰਡ ਆ ਗਿਆ ਪੀਚ ਦੇ ਨਾਲ, ਪਰਪਲ ਦੇ ਨਾਲ, ਔਰ ਇੱਕ ਆ ਗਿਆ ਜੀ ਆਪਣਾ ਔਰੇਂਜ ਦੇ ਨਾਲ। ਚਾਰ ਕਲਰ ਇਹ ਸੂਟ ਦੇ ਵਿੱਚ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਜੋ ਵੀ ਇਹਨਾਂ ਦੇ ਵਿੱਚ ਤੁਸੀਂ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਔਰ ਬਾਂਦਨੀ ਵਾਲੇ ਵੀ ਸੂਟ ਤੁਹਾਨੂੰ ਮਿਲ ਜਾਣਗੇ ਜੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਮੈਂ ਸੂਟ ਦਿਖਾਏ ਆ, ਸਾਰੇ ਹੀ ਬੜੇ ਸੋਹਣੇ ਆ ਜੀ। ਸਟੱਫ ਕੋਈ ਕਮੀ ਨਹੀਂ ਹੁੰਦੀ ਸਟੱਫ ਦੇ ਵਿੱਚ, ਬਹੁਤ ਸੋਹਣਾ ਸਟੱਫ ਹੁੰਦਾ ਜੀ ਆਪਣਾ, ਕੋਈ ਛਿੱਜੇਗਾ ਨਹੀਂ, ਕੋਈ ਫਟੇਗਾ ਨਹੀਂ, ਬੜਾ ਸੋਹਣਾ ਸਟੱਫ ਹੈ ਜੀ। ਇਹਨਾਂ ਦੇ ਵਿੱਚੋਂ ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਔਰ ਆਪਣੀ ਅਗਰ ਸ਼ਾਪ ਤੇ ਵੀ ਵਿਜ਼ਿਟ ਕਰਨਾ ਚਾਹੁੰਦੇ ਹੋ ਜੀ, ਸ਼ਾਪ ਤੇ ਵਿਜ਼ਿਟ ਕਰਨ ਦੇ ਲਈ ਸੇਮ ਨੰਬਰ ਤੇ ਤੁਸੀਂ ਕਾਲ ਕਰਕੇ ਸਾਡੀ ਲੋਕੇਸ਼ਨ ਵੀ ਲੈ ਸਕਦੇ ਹੋ। ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।